ਤੁਸੀਂ ਜਾਤ ਪਾਤ ਤੇ ਬੜਾ ਲਿਟਰੇਚਰ ਲਿਖਿਆ।
ਹਾਂਜੀ।
ਵੀ ਜਾਤ ਪਾਤ ਇੱਕ ਜਾਣੀ ਕਿ ਪੰਜਾਬ ਨਹੀਂ, ਸਮੁੱਚਾ ਭਾਰਤ ਹੀ ਜਾਤ ਪਾਤ ਦੀ ਇੱਕ ਕੋਹੜ ਹੈ ਇੱਕ।
ਹਾਂਜੀ। ਹਾਂਜੀ।
ਵੀ ਜਾਤ ਪਾਤ ਨੂੰ ਮੱਦੇਨਜ਼ਰ ਰੱਖਦੇ ਹੋਏ ਸੰਘਰਸ਼ ਇੱਕ ਜ਼ਿੰਦਗੀ ਸੰਘਰਸ਼ ਹੈ। ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਸੰਘਰਸ਼ ਕਰਦੇ ਸਮੇਂ ਤੁਹਾਨੂੰ ਵੀ ਕਿਤੇ ਔਕੜ ਮੁਸੀਬਤ ਤੇ ਸਮੱਸਿਆ ਦਾ ਸਾਹਮਣਾ ਕਰਨਾ ਪਿਆ ਵੀ ਜਿਹੜਾ ਐਸ ਐਲ ਵਿਰਦੀ ਸਾਹਿਬ ਐਡਵੋਕੇਟ ਨੂੰ ਜਾਤ ਪਾਤ ਦੇ ਪ੍ਰਤੀ ਇੰਨਾ ਲਿਟਰੇਚਰ ਲਿਖਣਾ ਪਿਆ?
ਰਾਜੂ ਜੀ, ਸਾਨੂੰ ਜਦੋਂ ਮੈਂ ਜੰਮਿਆ ਹੀ ਨਾ, ਜਦੋਂ ਮੈਂ ਪੈਦਾ ਹੋਇਆ ਨਾ, ਅੱਜ ਤੋਂ 70 ਸਾਲ ਪਹਿਲਾਂ, ਤਾਂ ਜਾਤ ਜਿਹੜੀ ਆ ਜਮਦੂਤ ਵਾਂਗ ਆ ਚਿੰਬੜੀ ਮੈਨੂੰ।
ਜੀ। ਜੀ।
ਤਾਂ ਲੋਕ ਕਹਿਣ ਸਾਡੀ ਉਹ ਜਾਤ ਦਾ ਨਾਂ ਲੈ ਕੇ ਨਾ, ਪਿਓ ਦੀ ਦਾ, ਵੀ ਫਲਾਨੇ ਦੇ ਮੁੰਡਾ ਹੋਇਆ, ਜਾਤ ਦਾ ਨਾਂ ਲੈ ਕੇ। ਇਹ ਨਹੀਂ ਵੀ ਉਹਦੇ ਮੁੰਡਾ ਹੋਇਆ।
ਅੱਛਾ ਜੀ। ਜੀ।
ਗਿਆਨੀ ਬੰਤਾ ਸਿੰਘ ਸਾਡੇ ਪਿਤਾ ਜੀ ਸੀਗੇ, ਗਿਆਨੀ ਬੰਤਾ ਸਿੰਘ ਕੀਰਤਨੀਏ।
ਜੀ।
ਵੀ ਇਹ ਨਹੀਂ ਕਹਿੰਦੇ ਵੀ ਗਿਆਨੀ ਬੰਤਾ ਸਿੰਘ ਦੇ ਲੜਕਾ ਹੋਇਆ।
ਜੀ।
ਨਹੀਂ, ਜਾਤ ਦਾ ਨਾਂ ਲੈ ਕੇ ਫਲਾਨੇ ਬੰਤਾ ਸਿੰਘ ਦੇ ਇਹ ਪੈਦਾ ਹੋਇਆ।
ਪੈਦਾ ਹੋਇਆ।
ਅੱਛਾ, ਫਿਰ ਦੇਖੋ ਹੋ ਗਿਆ ਪੈਦਾ। ਫਿਰ ਉਹ ਤੋਂ ਬਾਅਦ ਸਾਡੇ ਨਾਲ ਬਹੁਤ ਘਟਨਾਵਾਂ ਘਟੀਆਂ ਹੈਗੀਆਂ। ਤੇ ਸਾਡਾ ਕਲਕੱਤੇ ਕਾਰੋਬਾਰ ਸੀਗਾ ਤੇ ਅਸੀਂ ਇੱਧਰ ਆ ਕੇ ਮਕਾਨ ਪਾਉਣ ਲੱਗੇ, ਕੱਚੇ ਪਹਿਲਾਂ ਤਾਂ ਢਾਰੇ ਹੀ ਸੀਗੇ। ਉਹ ਜਦੋਂ ਮਕਾਨ ਪਾ ਰਹੇ ਸੀ, ਨੀਆਂ ਪੱਟੀਆਂ, ਤਾਂ ਇੱਕ ਜ਼ਿਮੀਂਦਾਰ ਆ ਕੇ ਵਿੱਚ ਖੜ੍ਹ ਗਿਆ। ਕਹਿੰਦਾ ਇਹ ਕਰਦੇ ਆ? ਕਹਿੰਦੇ ਪੱਕਾ ਪੱਕਾ ਕੋਠਾ ਪਾਉਣ ਲੱਗੇ ਆ। ਕਹਿੰਦਾ ਇਹ ਜ਼ਮੀਨ ਮੇਰੀ ਆ। ਕਿਉਂਕਿ 1950 ਤੱਕ, 26 ਜਨਵਰੀ 1950 ਤੱਕ ਜਦੋਂ ਸੰਵਿਧਾਨ ਲਾਗੂ ਹੋਇਆ, ਉਹ ਤੋਂ ਪਹਿਲਾਂ ਇਹ ਦੇਸ਼ ਦੇ ਵਿੱਚ ਜਿੰਨੇ ਵੀ ਲੋਕ ਦਲਿਤ ਹੈਗੇ ਆ, ਉਹਨਾਂ ਦੇ ਨਾਂ ਦੇ ਉੱਤੇ ਇੱਕ ਵੀ ਇੰਚ ਜ਼ਮੀਨ ਨਹੀਂ ਹੋ ਸਕਦੀ। ਜਿਹੜਾ ਉਹਨਾਂ ਦਾ ਕੱਚਾ ਕੋਠਾ ਵੀ ਹੁੰਦਾ ਸੀ ਢਾਰਾ, ਉਹ ਕਿਸੇ ਜ਼ਿਮੀਂਦਾਰ ਜਾਂ ਉੱਚ ਜਾਤੀ ਦੇ ਨਾਂ ਹੁੰਦਾ ਸੀ।
ਜੀ।
ਤੇ ਉਹ ਉਹਦੇ ਬਦਲੇ 'ਚ ਉਹਨਾਂ ਤੋਂ ਵਗਾਰ ਲੈਂਦਾ ਸੀ, ਮੁਫਤ ਕੰਮ ਕਰਾਉਂਦਾ ਸੀ ਖੇਤਾਂ 'ਚ। ਤੇ ਉਹ ਆ ਕੇ ਖੜ੍ਹ ਗਿਆ ਤਾਂ ਕਹਿੰਦਾ ਇਹ ਮੇਰਾ ਹੈ, ਮੇਰੀ ਹੈ ਜ਼ਮੀਨ। ਚਲੋ, ਉਹ ਕਹਿੰਦੇ ਪੈਸੇ ਲੈ ਲਓ। ਉਹਨੂੰ ਪੈਸੇ ਦਿੱਤੇ, ਪੈਸੇ ਲੈ ਗਿਆ। ਚਲੋ ਅਸੀਂ ਫੇਰ ਸਾਡੇ ਘਰਦਿਆਂ ਨੇ ਕੰਧਾਂ ਪਾਉਣੀਆਂ ਸ਼ੁਰੂ ਕਰਤੀਆਂ। ਕੰਧਾਂ ਪੈ ਗਈਆਂ, ਜਦ ਗਾਡਰ ਰੱਖਣ ਲੱਗੇ ਬਾਲੇ, ਫੇਰ ਆ ਗਏ ਜ਼ਿਮੀਂਦਾਰ ਇਕੱਠੇ ਹੋ ਕੇ। ਜ਼ਿਮੀਂਦਾਰ ਫੇਰ ਆ ਗਏ, ਕਹਿੰਦੇ ਇਹ ਕਰਨ ਲੱਗੇ? ਕਹਿੰਦੇ ਬਾਲੇ ਗਾਡਰ ਪਾਉਣ ਲੱਗੇ। ਕਹਿੰਦੇ ਸਲਵਾੜ ਪਾਓ, ਤੁਸੀਂ ਲੋਕ ਗਾਡਰ ਬਾਲੇ ਨਹੀਂ ਪਾ ਸਕਦੇ ਹੈਗੇ। ਉਹਨੇ ਗਾਡਰ ਲਾਹ ਲਾਹ ਮਾਰੇ।
ਤੁਹਾਡੇ ਨਾਲ ਆਪਣੇ ਨਾਲ ਘਟਨਾਵਾਂ ਵਾਪਰੀਆਂ?
ਸਾਡੇ ਨਾਲ ਹੀ ਆ ਇਹ, ਸਾਡੇ ਪਹਿਲਾਂ ਮੇਰੇ ਪਿਓ ਨਾਲ ਵਾਪਰੀਆਂ।
ਜੀ।
ਤੇ ਮੈਂ ਹੁਣ ਆਪਣੀਆਂ ਵੀ ਦੱਸ ਦਿੰਦਾ।
ਜੀ।
ਹੈਂ, ਮੈਂ 5 ਸਾਲ ਦਾ ਸੀ।
ਜੀ।
ਸਾਡੇ ਨਿਆਈਆਂ ਦੇ ਵਿੱਚ ਟਿਊਬਵੈੱਲ ਸੀਗੇ ਜ਼ਿਮੀਂਦਾਰਾਂ ਦੇ।
ਉਹ ਗੱਲ ਪੂਰੀ ਕਰ ਦਿਓ।
ਮਕਾਨ ਵਾਲੀ, ਬਾਲਿਆਂ ਵਾਲੀ।
ਹਾਂ, ਬਾਲਿਆਂ ਵਾਲੀ। ਫਿਰ ਉਹ ਜੇਹੜੀ ਹੈ, ਉਹ ਜੀ ਉਹਨੇ ਪੈਣ ਨਹੀਂ ਦਿੱਤਾ। ਜਦ ਪੈਣ ਨਹੀਂ ਦਿੱਤੇ, ਪੰਚਾਇਤ ਹੋਈ। ਜਦ ਪੰਚਾਇਤ 'ਚ ਹੋਈ ਤਾਂ ਪੰਚਾਇਤ ਦੇ ਵਿੱਚ ਜਾ ਕੇ ਸਾਡੇ ਪਿਤਾ ਜੀ ਬੈਠ ਗਏ। ਉਹਨੇ ਗਾਲ ਕੱਢ ਕੇ, ਜਾਤਾਂ ਦੀਆਂ ਗਾਲਾਂ ਕੱਢ ਕੇ ਉਹਨਾਂ ਨੂੰ ਉਠਾਲ ਤਾ, ਕਹਿੰਦਾ, "ਉੱਧਰ ਬੈਠ ਬਾਹਰ ਜਾ ਕੇ।" ਪੰਚਾਇਤ 'ਚ ਨਹੀਂ ਬਹਿਣ ਦਿੱਤਾ। ਕਹਿੰਦੇ, "ਤੁਸੀਂ ਲੋਕ ਪੰਚਾਇਤ ਦੇ ਵਿੱਚ ਨਹੀਂ ਬੈਠ ਸਕਦੇ।" ਚਲੋ, ਪਰੇ ਬਹਿ ਗਏ। ਪਰ ਡਾਕਟਰ ਅੰਬੇਡਕਰ ਦਾ ਕਰਿਸ਼ਮਾ ਦੇਖੋ।
ਜੀ।
ਅੱਜ ਜਿਸ ਬਾਪ ਨੂੰ ਸਾਡੇ ਨੂੰ ਪੰਚਾਇਤ 'ਚ ਨਹੀਂ ਬੈਠਣ ਦਿੱਤਾ, ਅੱਜ ਉਹਦੇ ਪੋਤੇ ਮਾਨਵ ਤੇ ਇਨਸਾਨ ਇਹ ਦੇਸ਼ ਦੀ ਸਭ ਤੋਂ ਉੱਚੀ ਨਿਆਂ ਕੁਰਸੀ ਤੇ ਬੈਠੇ ਹੈਗੇ ਆ। ਇਹ ਡਾਕਟਰ ਅੰਬੇਡਕਰ ਕਰਕੇ ਆ। ਤੇ ਉਦੋਂ ਬਾਅਦ ਚਲੋ ਰਹਿ ਗਿਆ, ਫੇਰ ਚਲ ਗਏ ਉੱਧਰ ਹੀ ਕੰਮ ਕਰਨ ਕਲਕੱਤੇ, ਵੀ ਛੱਡੋ ਯਾਰ ਇਹਨੂੰ, ਚਲ ਗਏ। ਤੇ ਮੈਂ ਜਦੋਂ 5 ਸਾਲ ਦਾ ਹੋਇਆ ਤਾਂ 5-6 ਸਾਲ ਦਾ ਸਕੂਲੋਂ ਆਇਆ ਮੈਂ, ਗਰਮੀ ਸੀਗੀ ਤੇ ਸਾਡੇ ਗੁਆਂਢ 'ਚ ਹੀ ਨਿਆਈਆਂ 'ਚ ਟਿਊਬਵੈੱਲ ਸੀਗਾ ਜ਼ਿਮੀਂਦਾਰਾਂ ਦਾ, ਮੈਂ ਉੱਥੇ ਨਹਾਉਣ ਚਲ ਗਿਆ। ਮੈਂ ਨਹਾਉਣ ਲੱਗ ਪਿਆ, ਜਿੱਦਾਂ ਨਿਆਣੇ ਨਹਾਉਂਦੇ, ਮੈਂ ਵੀ ਨਹਾਉਣ ਲੱਗ ਪਿਆ। ਉਹ ਜ਼ਿਮੀਂਦਾਰ ਆਇਆ, ਉਹਨੇ ਮੇਰੇ ਪੰਜ ਸੱਤ ਪਰੈਣਾਂ ਜੜ ਦਿੱਤੀਆਂ। ਨਹੀਂ, ਪਹਿਲਾਂ, ਉਹ ਤੋਂ ਪਹਿਲਾਂ ਉਹਨੇ ਉਹ ਜਿਹੜੀ ਜੱਟੀ ਸੀਗੀ, ਉਹਨੇ ਮੈਨੂੰ ਨਹਾਉਂਦੇ ਨੂੰ ਦੇਖ ਲਿਆ।
ਜੀ।
ਜਦ ਮੈਨੂੰ ਉਹ ਨਹਾਉਂਦੇ ਨੂੰ ਦੇਖ ਲਿਆ, ਜੱਟੀ ਨੇ ਰੌਲਾ ਪਾ ਦਿੱਤਾ। ਨਾਂ ਸਾਡੀ ਜਾਤ ਦਾ ਲੈ ਕੇ ਉਹ ਚੜ੍ਹਾ ਪਿੱਟਦਾ ਹੋਏ, ਚੜ੍ਹਾ ਪਿੱਟਦਾ ਹੋਏ। ਤੇ ਉਹ ਆ ਗਿਆ ਖੇਤਾਂ ਚੋਂ ਦੌੜਾ ਦੌੜਾ ਆਇਆ, ਆਉਂਦੇ ਨੂੰ ਉਹਨੇ ਮੇਰੇ ਪੰਜ ਸੱਤ ਪਰੈਣਾਂ ਜੜ ਦਿੱਤੀਆਂ। ਮੇਰੀ ਜਾਤ ਦੀ ਗਾਲ ਕੱਢ ਕੇ ਕਹਿੰਦਾ, "ਸਾਲਿਓ," ਕਹਿੰਦਾ, "ਇੱਥੇ ਮਰ ਲਿਆ ਕਰੋ।" ਆੜ ਜਿੱਥੇ ਨਾ ਇੱਕ ਬੜਾ ਚੜ੍ਹਾ ਹੁੰਦਾ ਨਾ, ਇੱਕ ਛੋਟਾ ਚਵੱਚਾ ਹੁੰਦਾ, ਜਿੱਥੇ ਆਪਾਂ ਲੈਟਰੀਨ ਵਾਲੇ ਹੱਥ ਧੋਣ ਲਈ ਬਣੇ ਆ।
ਜੀ।
ਕਹਿੰਦਾ, "ਇੱਥੇ ਨਹਾ ਲਿਆ।" ਤੇ ਉਦੋਂ ਬਾਅਦ ਫਿਰ ਸਕੂਲ ਦੇ ਵਿੱਚ, ਜਦ ਸਕੂਲ ਦੇ ਵਿੱਚ ਸੀ, ਸਾਡੇ ਟੀਚਰ ਜ਼ਿਮੀਂਦਾਰ ਸੀਗਾ, ਪਿੰਡ ਦਾ ਹੀ ਸੀਗਾ ਉਹ। ਤੇ ਉਹ ਆਉਂਦੇ ਨੇ ਸਾਡੇ ਵਾਲਮੀਕੀ ਬੱਚੇ ਹੋਰ ਸਾਰੇ ਖੜ੍ਹੇ ਕਰ ਲੈਣੇ। ਖੜ੍ਹੇ ਕਰਕੇ ਉਹਨੇ ਗਾਲਾਂ ਕੱਢਣੀਆਂ ਸ਼ੁਰੂ ਕਰ ਦੇਣੀਆਂ ਜਾਤ ਦਾ ਲੈ ਕੇ, ਵੀ ਧੜੀ ਧੜੀ ਸਾਗ ਖਾ ਕੇ ਆ ਜਾਂਦੇ ਆ, ਇਹ ਤਾਂ ਵਜ਼ੀਫੇ ਲੈਣ ਆਉਂਦੇ ਹੈਗੇ ਆ, ਇਹ ਤਾਂ ਇੱਦਾਂ ਹੈਗਾ, ਤੇ ਮਾਰ ਮਾਰ ਡੰਡੇ ਉੱਥੋਂ ਭਜਾ ਦੇਣੇ। ਸਾਡਾ ਬੈਠਿਆਂ ਦਾ ਹੀ ਉੱਥੇ ਪਿਸ਼ਾਬ ਨਿਕਲ ਜਾਣਾ।
ਜੀ।
ਸਾਡੇ ਜਿਹਨਾਂ ਨੂੰ ਕੁੱਟਣਾ, ਉਹਨਾਂ ਦੀ ਲੈਟਰੀਨ ਨਿਕਲ ਜਾਣੀ। ਤੇ ਇੱਦਾਂ ਹੀ ਉਹ ਸਾਡੇ ਨਾਲ ਇਹ ਹੋਇਆ। ਫਿਰ ਉਹ ਤੋਂ ਬਾਅਦ ਇੱਦਾਂ ਹੀ ਗੱਲਾਂ ਹੋਰ ਬੜੀਆਂ ਹੋਈਆਂ।